Aam Aadmi Party ਦੇ ਕੈਬਨਿਟ ਮੰਤਰੀ ਅਤੇ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਵਕੀਲ ਭਾਈਚਾਰੇ ਨੂੰ ਲੈ ਕੇ ਦਿੱਤੇ ਗਏ ਵਿਵਾਦਿਤ ਬਿਆਨ ਤੋਂ ਬਾਅਦ punjab ਭਰ ਦੇ ਵਕੀਲਾਂ 'ਚ ਸਰਕਾਰ ਅਤੇ ਮੰਤਰੀ ਵਿਰੁੱਧ ਭਾਰੀ ਰੋਸ ਪਾਇਆ ਜਾ ਰਿਹਾ ਹੈ। ਅੱਜ ਹੁਸ਼ਿਆਰਪੁਰ 'ਚ ਵੀ ਵਕੀਲ ਭਾਈਚਾਰੇ ਵੱਲੋਂ ਇਕੱਤਰ ਹੋ ਕੇ ਜ਼ਿਲ੍ਹਾ ਕਚਹਿਰੀਆਂ 'ਚ punjab ਸਰਕਾਰ ਅਤੇ ਮੰਤਰੀ ਲਾਲਜੀਤ ਭੁੱਲਰ ਵਿਰੁੱਧ ਜ਼ੋਰਦਾਰ ਮੁਰਦਾਬਾਦ ਦੇ ਨਾਅਰੇ ਲਾਏ ਗਏ। ਮੀਡੀਆ ਨਾਲ ਗੱਲਬਾਤ ਕਰਦਿਆਂ ਵਕੀਲਾਂ ਨੇ ਕਿਹਾ ਕਿ ਆਪ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਪਹਿਲਾਂ ਰਾਮਗੜ੍ਹੀਆ ਅਤੇ ਸੁਨਿਆਰਾ ਬਰਾਦਰੀ ਨੂੰ ਲੈ ਕੇ ਵਿਵਾਦਿਤ ਟਿੱਪਣੀ ਕੀਤੀ ਗਈ ਸੀ ਤੇ ਹੁਣ ਮੁੜ ਲਾਲਜੀਤ ਭੁੱਲਰ ਵੱਲੋਂ ਵਕੀਲ ਭਾਈਚਾਰੇ ਲਈ ਜੋ ਸ਼ਬਦਾਵਲੀ ਵਰਤੀ ਗਈ ਹੈ, ਉਸ ਨਾਲ punjab ਅਤੇ ਹਰਿਆਣਾ ਦੇ ਵਕੀਲਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਜਲਦੀ ਲਾਲਜੀਤ ਭੁੱਲਰ ਨੇ ਸਮੂਹ ਵਕੀਲ ਭਾਈਚਾਰੇ ਤੋਂ ਮੁਆਫੀ ਨਾ ਮੰਗੀ ਤਾਂ ਆਉਣ ਵਾਲੇ ਸਮੇਂ 'ਚ ਸਾਰੇ ਵਕੀਲ ਇਕੱਤਰ ਹੋ ਕੇ ਸੰਘਰਸ਼ ਸ਼ੁਰੂ ਕਰਨਗੇ ਤੇ ਕੱਲ੍ਹ ਹੁਸ਼ਿਆਰਪੁਰ 'ਚ court complex ਦਾ ਕੰਮ ਠੱਪ ਰੱਖ ਕੇ ਮੰਤਰੀ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਮੌਕੇ ਵਕੀਲਾਂ ਨੇ ਕਿਹਾ ਕਿ ਉਹ ਜਲਦ ਚੋਣ ਕਮਿਸ਼ਨ ਨੂੰ ਵੀ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਵਕੀਲਾਂ ਲਈ ਵਰਤੀ ਗਈ ਸ਼ਬਦਾਵਲੀ ਦੀ ਸ਼ਿਕਾਇਤ ਕਰਨਗੇ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਮੈਂ ਐਡਵੋਕੇਟ ਸ਼ਮਸ਼ੇਰ ਸਿੰਘ ਭਾਰਦਵਾਜ। ਅੱਜ ਅਸੀਂ ਹੁਸ਼ਿਆਰਪੁਰ ਦੇ ਵਿੱਚ ਸਾਰਾ ਸਮੂਹ ਵਕੀਲ ਭਾਈਚਾਰਾ ਇਕੱਠਾ ਹੋਇਆ। ਉਹਦੀ ਵਜ੍ਹਾ ਇਹ ਹੈ ਕਿ ਖਡੂਰ ਸਾਹਿਬ ਤੋਂ aam aadmi party ਦੇ ਲੋਕ ਸਭਾ ਦੇ ਉਮੀਦਵਾਰ ਲਾਲਜੀਤ ਭੁੱਲਰ, ਜੋ ਕਿ transport minister ਵੀ ਨੇ ਮੌਕੇ ਦੀ ਸਰਕਾਰ ਦੇ, ਉਹਨਾਂ ਨੇ ਇੱਕ ਬਹੁਤ ਹੀ ਵਾਹਿਯਾਤ ਗੱਲ ਕੀਤੀ ਆ ਜੋ ਵਕੀਲ ਭਾਈਚਾਰੇ ਦੀਆਂ ਭਾਵਨਾਵਾਂ ਨੂੰ, ਸਮੂਹ ਵਕੀਲ ਭਾਈਚਾਰਾ punjab ਐਂਡ ਹਰਿਆਣਾ ਦੇ ਵਿੱਚ ਜਿੰਨਾ ਵੀ ਹੈ, ਸਾਰਿਆਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਆ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਨਸ਼ਾ ਤਸਕਰ ਜਿਹੜੇ ਹੈਗੇ ਆ, ਅਗਰ ਉਹ ਫੜੇ ਜਾਂਦੇ ਆ ਤਾਂ ਵਕੀਲ ਚੰਦ ਪੈਸਿਆਂ ਦੀ ਖਾਤਰ ਉਹਨਾਂ ਦੀਆਂ ਜ਼ਮਾਨਤਾਂ ਕਰਵਾ ਦਿੰਦੇ ਆ। ਸੋ ਇਹ ਗੱਲ ਜਿਹੜੀ ਆ ਉਹਨਾਂ ਨੇ ਬਹੁਤ ਜ਼ਿਆਦਾ ਆਪਣੇ ਭਾਵਨਾਵਾਂ ਦੇ ਵਿੱਚ ਵਹਿੰਦੇ ਹੋਏ ਕਹਿੰਦੇ ਮੈਂ ਕਹਿਤੀ ਆ, ਪਰ ਇਹ ਗੱਲ ਜਿਹੜੀ ਆ ਕਰਨੀ ਬਿਲਕੁਲ ਨਹੀਂ ਸੀ ਬਣਦੀ। ਇਸੇ ਗੱਲ ਦੇ ਵਿੱਚ, ਇਸੇ ਚੱਕਰ ਦੇ ਵਿੱਚ ਅੱਜ ਅਸੀਂ ਸਾਰਾ ਵਕੀਲ ਭਾਈਚਾਰਾ ਜਿਹੜਾ ਇਸ ਦਾ ਡਟ ਕੇ ਵਿਰੋਧ ਕਰਦੇ ਹਾਂ ਔਰ ਕੱਲ੍ਹ ਦੀ ਸਾਡੀ punjab ਬੰਦ ਦੀ ਸਟ੍ਰਾਈਕ ਵੀ ਹੈਗੀ ਆ, ਕਾਲ ਹੈਗੀ ਆ, ਕੱਲ੍ਹ ਨੂੰ ਸਾਰਾ punjab ਬੰਦ ਕੀਤਾ ਜਾ ਰਿਹਾ।
ਸਰ, ਜਿੱਦਾਂ ਉਹਨਾਂ ਵੱਲੋਂ ਪਹਿਲਾਂ ਰਾਮਗੜ੍ਹੀਆ ਤਰਖਾਣਾਂ ਲਈ ਵੀ ਕੁਝ ਗਲਤ ਟਿੱਪਣੀ ਕੀਤੀ ਸੀਗੀ।
ਦੋ ਕਮਿਊਨਿਟੀਆਂ ਬਾਰੇ ਕੀਤਾ।
ਸੁਨਿਆਰਾ ਤੇ ਰਾਮਗੜ੍ਹੀ।
ਪਹਿਲਾਂ ਪਹਿਲਾਂ ਵੀ ਉਹਨਾਂ ਨੇ ਬਿਲਕੁਲ ਉਹ ਇਹਨਾਂ ਹਾਂ, ਉਹਨਾਂ ਦੀ ਇਹ ਚੀਜ਼ ਜਿਹੜੀ ਹੈਗੀ ਆ, ਇਹ ਉਹਨਾਂ ਦੀ ਘਟੀਆ ਮਾਨਸਿਕਤਾ ਜਿਹੜੀ ਆ ਉਹਨੂੰ ਦਰਸਾਉਂਦੀ ਆ ਵੀ ਪਹਿਲਾਂ ਉਹਨਾਂ ਨੇ ਰਾਮਗੜੀਆ ਔਰ ਫਿਰ ਸੁਨਿਆਰਾ ਕੌਮ ਨੂੰ ਇੱਕ ਸਿਰਫ ਵੋਟ ਬੈਂਕ ਦੀ ਖਾਤਰ ਉਹ ਜਿਹੜੇ ਆ ਇਹੋ ਜਿਹੇ ਵਾਹਿਯਾਤ ਬਿਆਨ ਜਿਹੜੇ ਆ ਮੀਡੀਆ ਦੇ ਵਿੱਚ ਦੇ ਰਹੇ ਆ ਔਰ ਇਸ ਦਾ ਅਸੀਂ ਰੱਜ ਕੇ ਪੁਰਜੋਰ ਵਿਰੋਧ ਕਰਦੇ
ਤੇ ਕਿੱਦਾਂ ਉਹਨਾਂ ਦੀ ਮਾਨਸਿਕਤਾ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਲੋਕ ਸਭਾ ਦੀਆਂ ਚੋਣਾਂ ਬਿਲਕੁਲ ਨਜ਼ਦੀਕ ਨੇ, ਉਹਨਾਂ ਵਿੱਚ ਇਸ ਦਾ ਬਿਆਨ ਆਉਣਾ ਕਿੱਦਾਂ ਮਤਲਬ ਦੇਖਦੇ ਹੋ ਇਸ ਚੀਜ਼ ਨੂੰ?
ਹਾਂ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜਾ ਉਹਨਾਂ ਦਾ ਪ੍ਰਧਾਨ ਆ, ਜਿਹੜਾ ਉਹਨਾਂ ਦਾ ਮੁੱਖ ਮੰਤਰੀ ਆ, ਉਹ ਇੱਕ ਸਟੇਜ ਦਾ ਕਲਾਕਾਰ ਸੀ। ਸਟੇਜ ਚਲਾਉਂਦਾ ਚਲਾਉਂਦਾ ਉਹਨੂੰ ਸਟੇਟ ਸੰਭਾਲ ਦਿੱਤੀ ਗਈ ਆ ਔਰ ਸਟੇਜ ਚਲਾਉਣ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ।
Mann, Vice President, District Bar Association Hoshiarpur।
ਜੋ ਵਿਵਾਦਿਤ ਬਿਆਨ ਲਾਲਜੀਤ ਭੁੱਲਰ, ਕੈਬਨਿਟ ਮਿਨਿਸਟਰ punjab ਨੇ ਵਕੀਲ ਭਾਈਚਾਰੇ ਲਈ ਦਿੱਤਾ ਹੈ, ਉਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਹਾਂ ਤੇ ਇਸੇ ਵਿਵਾਦਿਤ ਬਿਆਨ ਦੇ ਮੱਦੇਨਜ਼ਰ ਕੱਲ punjab ਲੈਵਲ ਤੇ ਤੇ ਸਾਡੀ ਬਾਰ ਨੇ ਵੀ ਨੋ ਵਰਕ ਡੇ ਰੱਖਿਆ ਹੈ। ਮੇਰੀ ਵਕੀਲਾਂ ਨੂੰ ਗੁਜ਼ਾਰਿਸ਼ ਹੈ ਕਿ ਕੋਈ ਵੀ ਵਕੀਲ ਕਿਸੇ ਵੀ ਅਦਾਲਤ ਵਿੱਚ ਪੇਸ਼ ਨਾ ਹੋਵੇ, ਤਾਂ ਕਿ ਇਸ ਸਰਕਾਰ ਨੂੰ ਤੇ ਲਾਲਜੀਤ ਭੁੱਲਰ ਨੂੰ ਅਕਲ ਦਿੱਤੀ ਜਾ ਸਕੇ।
ਵੋਟਾਂ ਦੇ ਚੋਣਾਂ ਦੇ ਨਜ਼ਦੀਕ ਆ ਕੇ ਇਦਾਂ ਦੇ ਬਿਆਨ ਦੇਣਾ ਕਿੰਨਾ ਕੁ ਜਾਇਜ਼ ਸਮਝਦੇ ਹੋ?
ਇਹ ਸਿਰਫ ਬਿਆਨ ਆਪਣੇ ਵੋਟ ਬੈਂਕ ਨੂੰ ਮੱਦੇਨਜ਼ਰ ਰੱਖ ਕੇ ਦਿੰਦੇ ਆ। ਪਿਛਲੇ ਸਾਲ ਪਹਿਲਾਂ ਵਕੀਲਾਂ ਕੋਲ ਵੋਟਾਂ ਮੰਗਦੇ ਸੀ, ਹੁਣ ਸਾਡੇ ਖਿਲਾਫ ਹੀ ਬਿਆਨ ਦਿੰਦੇ ਆ। ਜੇ ਅਗਰ ਲਾਲਜੀਤ ਭੁੱਲਰ ਬਿਨਾਂ ਸ਼ਰਤ ਮਾਫੀ ਨਹੀਂ ਮੰਗਦਾ ਤੇ punjab ਲੈਵਲ ਤੇ ਵਕੀਲ ਭਾਈਚਾਰਾ ਵੱਡੇ ਲੈਵਲ ਤੇ ਸੰਘਰਸ਼ ਕਰੇਗਾ ਤੇ ਆਉਂਦੀਆਂ ਚੋਣਾਂ ਵਿੱਚ ਇਹਨਾਂ ਨੂੰ ਇਸ ਦਾ ਖਮਿਆਜਾ ਵੀ ਭੁਗਤਣਾ ਪਵੇ।
ਅੱਜ ਸਾਡੇ ਹੁਸ਼ਿਆਰਪੁਰ ਬਾਰ ਦੇ ਸਾਰੇ ਮਾਨਯੋਗ ਵਕੀਲ ਸਾਹਿਬ ਨੇ ਅਰਜੈਂਟ ਮੀਟਿੰਗ ਕੀਤੀ ਆ, ਜੋ ਕਿ ਖਡੂਰ ਸਾਹਿਬ ਤੋਂ aam aadmi party ਦੇ ਜਿਹੜੇ ਹੈਗੇ ਆ ਟਰਾਂਸਪੋਰਟ ਮੰਤਰੀ, ਉਹਨਾਂ ਨੇ ਵਕੀਲਾਂ ਖਿਲਾਫ ਵਿਵਾਦਿਤ ਬਿਆਨ ਦਿੱਤਾ, ਜਿਹਦੇ ਬਾਰੇ ਭਾਰਦਵਾਜ ਸਾਹਿਬ ਤੁਹਾਨੂੰ ਡਿਟੇਲ 'ਚ ਦੱਸ ਚੁੱਕੇ ਆ। ਤੇ ਇਹੋ ਜਿਹੇ ਵਿਵਾਦਿਤ ਬਿਆਨ ਦੇਣ ਲਈ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਪਹਿਲੇ ਜਦੋਂ ਇਹਨਾਂ ਨੇ ਇਲੈਕਸ਼ਨ ਲੜਨੀ ਸੀਗੀ, ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਮੈਨੂੰ 85,000 ਵਕੀਲ ਸਪੋਰਟ ਕਰਨ punjab ਦੇ, ਮੈਂ ਇਹਨਾਂ ਨੂੰ ਚੈਂਬਰ ਫ੍ਰੀ, ਸਭ ਕੁਝ ਫ੍ਰੀ ਦਿਆਂਗਾ, ਸਹੂਲਤਾਂ ਦਿਆਂਗਾ। ਹੁਣ ਇਹ ਵਕੀਲਾਂ ਦੇ ਖਿਲਾਫ ਹੀ ਵਿਵਾਦਿਤ ਬਿਆਨ ਦੇ ਰਹੇ ਆ। ਇਹਨਾਂ ਦੇ ਮਤਲਬ ਕਿੰਨਾ ਜ਼ਿਆਦਾ ਇਹਨਾਂ ਨੂੰ ਘਮੰਡ ਆਪਣੀ ਪਾਵਰ ਤੇ ਹੋ ਗਿਆ। ਸਾਡੀ ਬਾਕੀ ਜੋ ਸਾਡੇ ਨਾਲ ਹੁਸ਼ਿਆਰਪੁਰ ਵਕੀਲਾਂ ਨਾਲ ਇਹਨਾਂ ਨੇ ਕੀਤਾ, ਸਾਡਾ ਜੁਡੀਸ਼ੀਅਲ ਕੰਪਲੈਕਸ 'ਚ 1 ਰੁਪਿਆ ਨਹੀਂ ਇਹਨਾਂ ਨੇ ਦਿੱਤਾ, ਕੋਈ ਮਦਦ ਨਹੀਂ ਕੀਤੀ, ਕੋਈ ਗ੍ਰਾਂਟ ਨਹੀਂ ਦਿੱਤੀ, ਜਦ ਕਿ ਪੁਰਾਣੀ ਗ੍ਰਾਂਟ ਜਿਹੜੀ ਆਈ ਆ ਉਹ ਵੀ ਵਾਪਸ ਲੈ ਗਏ ਸੀਗੇ। ਔਰ ਪਿਛਲੇ ਸਾਲ ਹੁਸ਼ਿਆਰਪੁਰ ਦੇ ਸਾਰੇ ਵਕੀਲ ਜਿਹੜੇ ਬਿਨਾਂ ਬਿਜਲੀ ਪਾਣੀ ਤੋਂ ਗਰਮੀਆਂ ਵਿੱਚ ਸਾਰੀਆਂ ਕੱਢੀਆਂ ਬੜੀ ਬੁਰੀ ਤਰ੍ਹਾਂ, ਔਰ ਕਿਸੇ ਨੇ ਇੱਥੇ ਆ ਕੇ ਵਕੀਲਾਂ ਦੀ ਸਾਰ ਨਹੀਂ ਲਈ। ਔਰ ਜੋ ਇਹਨਾਂ ਦੇ ਐਕਟ ਐਂਡ ਕੰਡਕਟ ਹੈਗੇ ਆ, ਇਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਫਾਈਲ ਕੀਤੇ ਜਾਊਗੇ। ਜੋ ਵੀ ਕਾਰਵਾਈ ਬਣਦੀ, ਅਸੀਂ ਠੋਕ ਕੇ ਕੰਮ ਕਰਾਂਗੇ।
ਵੋਟਾਂ ਦਾ ਟਾਈਮ ਹੈਗਾ, ਕੀ ਕਹਿਣਾ ਜੀ?
ਵੋਟਾਂ ਦੇ ਵਿੱਚ ਇਹਨਾਂ ਨੂੰ ਜੇ ਵੋਟਾਂ 'ਚ ਇਦਾਂ ਦਾ ਗੱਲਾਂ ਬੋਲ ਰਹੇ ਇਲੈਕਸ਼ਨ ਵੋਟਾਂ ਲੈਣ ਵੇਲੇ, ਤੇ ਇਹ ਬਾਅਦ ਦੇ ਵਿੱਚ ਕੀ ਕਰਨਗੇ? ਇਹਨਾਂ ਨੂੰ ਕੋਈ ਵੋਟ ਦੇਣ ਦਾ ਕੋਈ ਹੱਕ ਨਹੀਂ ਹੈਗਾ। ਇਹਨਾਂ ਦਾ ਖਿਲਾਫ ਐਜੀਟੇਸ਼ਨ ਇਹਨਾਂ ਦੇ ਕਰਨੀ ਚਾਹੀਦੀ ਆ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.